Welcome to Punjabi Job Studios educational channel.
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਤੁਹਾਡਾ Punjabi Job Studioz YouTube channel ਦੇ ਉੱਪਰ। ਦੋਸਤੋ, ਅੱਜ ਦੀ update ਦੇ ਵਿੱਚ ਆਪਾਂ ਇੰਟੈਲੀਜੈਂਸ ਵਿਭਾਗ ਵਿੱਚ ਨਿਕਲੀ ਵੱਡੀ ਭਰਤੀ ਬਾਰੇ ਗੱਲ ਕਰਾਂਗੇ। ਇਸ ਭਰਤੀ ਦੇ ਵਿੱਚ ਟੋਟਲ ਵੈਕੈਂਸੀਆਂ ਜੋ ਹੋਣਗੀਆਂ, ਉਹ 258 ਟੋਟਲ ਵੈਕੈਂਸੀਆਂ ਨੇ ਅਤੇ ਜੋ ਤੁਹਾਡੀ ਤਨਖਾਹ ਰਹੇਗੀ, ਉਹ 44,000 ਪਲੱਸ ਰਹੇਗੀ। ਇਹ ਜੋ 258 ਵੈਕੈਂਸੀਆਂ ਨੇ, ਇਸ ਦੀ ਜੋ ਕੈਟਾਗਰੀ ਵਾਈਜ਼ ਵੰਡ ਕੀਤੀ ਗਈ ਹੈ, ਉਹ ਕਿਸ ਪ੍ਰਕਾਰ ਕੀਤੀ ਗਈ ਹੈ, ਕਿਹੜੇ ਰੈਂਕ ਦੀ ਇਹ ਭਰਤੀ ਹੈ ਅਤੇ ਇਸ ਲਈ ਜੋ ਕੁਆਲੀਫਿਕੇਸ਼ਨ ਚਾਹੀਦੀ ਹੈ, ਉਹ ਕਿੰਨੀ ਚਾਹੀਦੀ ਹੈ ਅਤੇ ਇਸ ਭਰਤੀ ਨੂੰ ਕਿੱਦਾਂ ਅਪਲਾਈ ਕਰਨਾ, ਇਹ ਸਾਰੀਆਂ ਜਾਣਕਾਰੀਆਂ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਸਾਂਝੀ ਕਰਾਂਗੇ। ਕਿਰਪਾ ਕਰਕੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਓ ਅਤੇ ਬਿਨਾਂ ਸਕਿਪ ਕੀਤੇ ਹੋਏ ਵੇਖਿਓ, ਤਾਂ ਕਿ ਕੋਈ ਜ਼ਰੂਰੀ ਜਾਣਕਾਰੀ ਤੁਹਾਡੇ ਹੱਥੋਂ ਮਿਸ ਨਾ ਹੋ ਜਾਵੇ। ਨਵੇਂ ਸਰੋਤਿਆਂ ਨੂੰ ਬੇਨਤੀ ਹੈ ਵੀ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਨੋਟੀਫਿਕੇਸ਼ਨ ਔਨ ਕਰ ਲੈਣ, ਤਾਂ ਕਿ ਪੰਜਾਬ ਅਤੇ ਸੈਂਟਰ ਸਰਕਾਰ ਦੇ ਵਿੱਚ ਕੋਈ ਵੀ ਨਵੀਂ update ਆਉਂਦੀ ਹੈ ਤਾਂ ਉਹ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਸਕੇ। ਚਲੋ ਦੋਸਤੋ, ਬਿਨਾਂ ਕੋਈ ਦੇਰੀ ਕੀਤੇ ਆਪਾਂ ਚੱਲਦੇ ਹਾਂ ਨੋਟੀਫਿਕੇਸ਼ਨ ਦੇ ਵੱਲ। ਤੇ ਦੋਸਤੋ, ਸਕਰੀਨ ਦੇ ਉੱਪਰ ਤੁਸੀਂ ਦੇਖ ਸਕਦੇ ਹੋ, ਨੋਟੀਫਿਕੇਸ਼ਨ ਤੁਹਾਡੇ ਸਾਹਮਣੇ ਖੁੱਲ ਚੁੱਕਿਆ ਹੈ ਜੀ। ਇਹ ਨੋਟੀਫਿਕੇਸ਼ਨ ਭਾਰਤ ਸਰਕਾਰ ਦੇ ਮਿਨਿਸਟਰੀ ਆਫ ਹੋਮ ਅਫੇਅਰਸ ਦੇ intelligence bureau ਡਿਪਾਰਟਮੈਂਟ ਵੱਲੋਂ ਕੱਢਿਆ ਗਿਆ ਸੀ ਅਤੇ ਇਸ ਦੇ ਵਿੱਚ ਜੋ ਡਿਮਾਂਡ ਕੀਤੀ ਗਈ ਹੈ, ਉਹ Assistant Central Intelligence Officer Grade 2 ਅਤੇ ਟੈਕਨੀਸ਼ੀਅਨਸ ਦੀ ਡਿਮਾਂਡ ਕੀਤੀ ਗਈ ਹੈ। ਸਭ ਤੋਂ ਪਹਿਲਾਂ ਤਾਂ ਇਸ ਦੇ ਲਈ ਜੋ ਐਜੂਕੇਸ਼ਨ ਕੁਆਲੀਫਿਕੇਸ਼ਨ ਦੀ ਲੋੜ ਹੈ, ਉਹ ਤੁਹਾਨੂੰ ਮੈਂ ਦੱਸ ਦਿੰਦਾ ਹਾਂ। ਦੋਸਤੋ, ਇਸ ਦੇ ਲਈ ਸਭ ਤੋਂ ਪਹਿਲਾਂ ਐਜੂਕੇਸ਼ਨ ਜੋ ਕੁਆਲੀਫਿਕੇਸ਼ਨ ਚਾਹੀਦੀ ਹੈ, ਉਹ ਗੇਟ ਤੁਹਾਡਾ ਕਲੀਅਰ ਕੀਤਾ ਹੋਇਆ ਹੋਣਾ ਚਾਹੀਦਾ ਹੈ। ਗੇਟ 2023, 24 ਜਾਂ 25, ਉਹ ਇਲੈਕਟ੍ਰੋਨਿਕਸ ਐਂਡ ਕਮਿਊਨੀਕੇਸ਼ਨ ਦੇ ਵਿੱਚ ਕੀਤਾ ਹੋਇਆ ਹੋਣਾ ਚਾਹੀਦਾ ਹੈ ਜਾਂ ਕੰਪਿਊਟਰ ਸਾਇੰਸ ਦੇ ਵਿੱਚ ਕੀਤਾ ਹੋਣਾ ਚਾਹੀਦਾ ਹੈ ਜਾਂ ਇਨਫੋਰਮੇਸ਼ਨ ਟੈਕਨੋਲੋਜੀ ਦੇ ਵਿੱਚ ਕੀਤਾ ਹੋਇਆ ਹੋਣਾ ਚਾਹੀਦਾ ਹੈ। ਇਸ ਦੇ ਨਾਲ ਹੀ ਗ੍ਰੈਜੂਏਟ ਡਿਗਰੀ ਚਾਹੀਦੀ ਹੈ ਇੰਜੀਨੀਅਰਿੰਗ ਦੇ ਵਿੱਚ। ਇਹ ਗ੍ਰੈਜੂਏਟ ਡਿਗਰੀ ਤੁਹਾਡੀ ਇਲੈਕਟ੍ਰੋਨਿਕਸ ਦੇ ਵਿੱਚ ਜਾਂ ਇਲੈਕਟ੍ਰੋਨਿਕਸ ਐਂਡ ਟੈਲੀਕਮਿਊਨੀਕੇਸ਼ਨਸ ਜਾਂ ਇਲੈਕਟ੍ਰੋਨਿਕਸ ਐਂਡ ਕਮਿਊਨੀਕੇਸ਼ਨਸ ਜਾਂ ਇਲੈਕਟ੍ਰੀਕਲ ਐਂਡ ਇਲੈਕਟ੍ਰੋਨਿਕਸ ਦੇ ਵਿੱਚ ਜਾਂ ਇਨਫੋਰਮੇਸ਼ਨ ਟੈਕਨੋਲੋਜੀ ਦੇ ਵਿੱਚ ਜਾਂ ਕੰਪਿਊਟਰ ਸਾਇੰਸ ਦੇ ਵਿੱਚ ਜਾਂ ਕੰਪਿਊਟਰ ਇੰਜੀਨੀਅਰਿੰਗ ਦੇ ਵਿੱਚ ਜਾਂ ਕੰਪਿਊਟਰ ਸਾਇੰਸ ਐਂਡ ਇੰਜੀਨੀਅਰਿੰਗ ਦੇ ਵਿੱਚ, ਇਹਨਾਂ ਸਾਰੇ ਸਬਜੈਕਟਾਂ ਦੇ ਵਿੱਚੋਂ ਕਿਸੇ ਇੱਕ ਸਬਜੈਕਟ ਦੇ ਵਿੱਚ ਤੁਹਾਡੀ ਗ੍ਰੈਜੂਏਟ ਡਿਗਰੀ ਹੋਣੀ ਚਾਹੀਦੀ ਹੈ ਇੰਜੀਨੀਅਰਿੰਗ ਦੀ। ਅਗਰ ਤੁਹਾਡੇ ਕੋਲ ਮਾਸਟਰ ਡਿਗਰੀ ਹੈ ਤਾਂ ਉਹ ਸਾਇੰਸ ਵਿਦ ਇਲੈਕਟ੍ਰੋਨਿਕਸ ਦੀ ਹੋਵੇ ਜਾਂ ਕੰਪਿਊਟਰ ਸਾਇੰਸ ਦੀ ਹੋਵੇ ਜਾਂ ਫਿਜ਼ਿਕਸ ਵਿਦ ਇਲੈਕਟ੍ਰੋਨਿਕਸ ਦੀ ਹੋਵੇ ਜਾਂ ਇਲੈਕਟ੍ਰੋਨਿਕਸ ਐਂਡ ਕਮਿਊਨੀਕੇਸ਼ਨਸ ਦੀ ਹੋਣੀ ਚਾਹੀਦੀ ਹੈ। ਅਗਰ ਤੁਸੀਂ ਕੰਪਿਊਟਰ ਐਪਲੀਕੇਸ਼ਨਸ ਦੀ ਮਾਸਟਰ ਡਿਗਰੀ ਕੀਤੀ ਹੈ ਤਾਂ ਵੀ ਤੁਸੀਂ ਐਲੀਜੀਬਲ ਹੋ ਇਸ ਭਰਤੀ ਦੇ ਲਈ। ਹੁਣ ਜਾਣ ਲੈਂਦੇ ਹਾਂ ਜੋ ਇਸ ਭਰਤੀ ਦੀਆਂ 258 ਵੈਕੈਂਸੀਆਂ ਨੇ, ਉਹਨਾਂ ਦੀ ਜੋ ਵੰਡ ਕੀਤੀ ਗਈ ਹੈ ਕੈਟਾਗਰੀ ਵਾਈਜ਼, ਉਹ ਕਿਸ ਪ੍ਰਕਾਰ ਕੀਤੀ ਗਈ ਹੈ। ਤੁਸੀਂ ਦੇਖ ਸਕਦੇ ਹੋ ਸਕਰੀਨ ਦੇ ਉੱਪਰ। ਅਗਰ ਤੁਹਾਡੀ ਗ੍ਰੈਜੂਏਸ਼ਨ ਜਾਂ ਮਾਸਟਰ ਡਿਗਰੀ ਜੋ ਵੀ ਹੈ, ਉਹ computer science and information technology ਦੇ ਵਿੱਚ ਕੀਤੀ ਹੋਈ ਹੈ ਤਾਂ ਉਹਦੀਆਂ ਟੋਟਲ 90 ਸੀਟਾਂ ਹੋਣਗੀਆਂ। ਇਸ ਦੇ ਵਿੱਚੋਂ 90 ਸੀਟਾਂ ਦੇ ਵਿੱਚੋਂ ਅਨਰਿਜ਼ਰਵਡ ਜੋ ਰਹਿਣਗੀਆਂ, ਉਹ 40 ਸੀਟਾਂ ਹੋਣਗੀਆਂ। EWS category ਦੀਆਂ 7 ਸੀਟਾਂ ਨੇ, OBC ਦੀਆਂ 24 ਸੀਟਾਂ ਨੇ, SC ਦੀਆਂ 13 ਸੀਟਾਂ ਨੇ ਅਤੇ ST ਦੀਆਂ 6 ਸੀਟਾਂ ਨੇ।
ਤਾਂ Computer Science and Information Technology stream ਵਾਲਿਆਂ ਲਈ ਜੋ ਸੀਟਾਂ ਨੇ, ਉਹ ਟੋਟਲ 90 ਸੀਟਾਂ ਨੇ। ਅਤੇ ਹੁਣ ਗੱਲ ਕਰ ਲੈਂਦੇ ਹਾਂ ਇਲੈਕਟ੍ਰੋਨਿਕਸ ਐਂਡ ਕਮਿਊਨੀਕੇਸ਼ਨ ਸਟਰੀਮਸ ਵਾਲਿਆਂ ਲਈ। ਉਹਨਾਂ ਦੀਆਂ ਟੋਟਲ 168 ਸੀਟਾਂ ਰਹਿਣਗੀਆਂ, ਜਿਸ ਦੇ ਵਿੱਚੋਂ ਅਨਰਿਜ਼ਰਵਡ ਜੋ ਰਹਿਣਗੀਆਂ ਉਹ 74 ਸੀਟਾਂ ਨੇ, EWS 14 ਸੀਟਾਂ, OBC 44 ਸੀਟਾਂ, SC 24 ਸੀਟਾਂ ਅਤੇ ST 12 ਸੀਟਾਂ। ਤਾਂ ਇਸ ਹਿਸਾਬ ਨਾਲ ਜੋ 258 ਵੈਕੈਂਸੀਆਂ ਦੀ ਭਰਤੀ ਕੱਢੀ ਗਈ ਹੈ, ਉਸ ਦੀ ਵੰਡ ਇਸ ਹਿਸਾਬ ਨਾਲ ਕੀਤੀ ਗਈ ਹੈ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਇਸ ਦੀ ਪੇ ਸਕੇਲ ਬਾਰੇ। ਤਾਂ ਪੇ ਸਕੇਲ ਇਸ ਦੇ ਵਿੱਚ ਜੋ ਮਿਲੇਗੀ, ਉਹ ਲੈਵਲ 7 ਦੀ ਮਿਲੇਗੀ ਤੁਹਾਨੂੰ, 44,900 ਰੁਪਏ ਤੋਂ ਲੈ ਕੇ 1,42,400 ਰੁਪਏ ਤੱਕ ਅਤੇ ਇਸ ਦੇ ਨਾਲ ਹੀ ਇੱਕ ਸਪੈਸ਼ਲ ਸਿਕਿਉਰਿਟੀ ਅਲਾਉਂਸ ਵੀ ਮਿਲੇਗਾ, ਜੋ ਤੁਹਾਡੀ ਬੇਸਿਕ ਪੇ ਦਾ 20% ਹੋਵੇਗਾ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਉਮਰ ਸੀਮਾ ਦੀ। ਉਮਰ ਸੀਮਾ ਜੋ ਇਸ ਦੇ ਵਿੱਚ ਰੱਖੀ ਗਈ ਹੈ, ਉਹ 18 ਤੋਂ 27 ਸਾਲ ਤੱਕ ਦੀ ਰੱਖੀ ਗਈ ਹੈ ਅਤੇ ਜੋ ਏਜ ਰਿਲੈਕਸੇਸ਼ਨ ਹੈ, ਤਾਂ ਤੁਹਾਨੂੰ ਭਾਰਤ ਸਰਕਾਰ ਦੁਆਰਾ ਜੋ ਜਾਰੀ ਕੀਤੇ ਗਏ ਰੂਲਸ ਐਂਡ ਰੈਗੂਲੇਸ਼ਨਸ ਨੇ, ਉਸ ਪ੍ਰਕਾਰ ਤੁਹਾਨੂੰ ਮਿਲੇਗੀ। ਜੋ ਤੁਹਾਡੀ job ਲੋਕੇਸ਼ਨ ਹੈ, ਉਹ ਆਲ ਇੰਡੀਆ ਦੇ ਵਿੱਚ ਰਹੇਗੀ, ਯਾਨੀ ਕਿ ਆਲ ਇੰਡੀਆ ਦੇ ਵਿੱਚ ਕਿਤੇ ਵੀ ਤੁਹਾਨੂੰ ਪੋਸਟਡ ਕੀਤਾ ਜਾ ਸਕਦਾ ਹੈ। ਇਸ ਭਰਤੀ ਦਾ ਜੋ ਸਿਲੈਕਸ਼ਨ ਪ੍ਰੋਸੈਸ ਹੈ, ਉਹ ਮੈਰਿਟ ਬੇਸ ਤੇ ਹੋਵੇਗਾ ਅਤੇ ਜੋ ਤੁਹਾਡਾ ਇਸ ਦੇ ਵਿੱਚ ਐਗਜ਼ਾਮ ਹੋਏਗਾ, ਉਹ ਇਸ ਪ੍ਰਕਾਰ ਹੋਏਗਾ। ਸਭ ਤੋਂ ਪਹਿਲਾਂ ਤਾਂ ਤੁਹਾਡਾ ਗੇਟ ਸਕੋਰ ਚੈੱਕ ਕੀਤਾ ਜਾਵੇਗਾ। ਅਗਰ ਤੁਹਾਡਾ ਗੇਟ ਸਕੋਰ ਵਧੀਆ ਹੈ ਅਤੇ 2023, 24 ਜਾਂ 25 ਦਾ, ਤਾਂ ਉਸ ਤੋਂ ਬਾਅਦ ਹੀ ਤੁਹਾਨੂੰ ਸਕਿੱਲ ਟੈਸਟ ਜਾਂ ਇੰਟਰਵਿਊ ਦੇ ਲਈ ਬੁਲਾਇਆ ਜਾਵੇਗਾ। ਉਸ ਤੋਂ ਬਾਅਦ ਤੁਹਾਡਾ ਇੱਕ ਸਕਿੱਲ ਟੈਸਟ ਹੋਵੇਗਾ। ਪਹਿਲਾਂ ਗੇਟ ਸਕੋਰ ਚੈੱਕ ਕਰਕੇ ਤੁਹਾਡਾ, ਫਿਰ ਉਸ ਤੋਂ ਬਾਅਦ ਤੁਹਾਨੂੰ ਸਕਿੱਲ ਟੈਸਟ ਵਾਸਤੇ ਬੁਲਾਇਆ ਜਾਵੇਗਾ। ਉਸ ਦੇ ਵਿੱਚ ਤੁਹਾਡਾ ਇੱਕ ਪ੍ਰੈਕਟੀਕਲ ਬੇਸਡ ਅਤੇ ਟੈਕਨੀਕਲ ਨੇਚਰ ਦਾ ਜੋ ਟੈਸਟ ਹੈ, ਉਹ ਲੈਤਾ ਜਾਵੇਗਾ ਅਤੇ ਉਸ ਤੋਂ ਬਾਅਦ ਤੁਹਾਡੀ ਇੱਕ ਇੰਟਰਵਿਊ ਹੋਏਗੀ। ਇੰਟਰਵਿਊ ਦੇ ਵਿੱਚ ਤੁਹਾਡੇ ਜੋ ਰੈਲੇਵੈਂਟ ਫੀਲਡਸ ਨੇ ਜਾਂ ਕਮਿਊਨੀਕੇਸ਼ਨ ਸਕਿੱਲਸ ਨੇ, ਉਸ ਦੇ ਰਿਲੇਟਡ ਹੀ ਤੁਹਾਨੂੰ ਪੁੱਛਿਆ ਜਾਵੇਗਾ। ਜੋ ਤੁਹਾਡਾ ਸਕਿੱਲ ਟੈਸਟ ਅਤੇ ਇੰਟਰਵਿਊ ਹੋਏਗਾ, ਉਹ ਦਿੱਲੀ ਦੇ ਵਿੱਚ ਹੋਏਗਾ, ਯਾਨੀ ਕਿ ਤੁਹਾਨੂੰ ਬੁਲਾਇਆ ਜਾਵੇਗਾ ਦਿੱਲੀ। ਸਕਿੱਲ ਟੈਸਟ ਅਤੇ ਇੰਟਰਵਿਊ ਦੇ ਲਈ ਜੋ ਤੁਹਾਨੂੰ ਬੁਲਾਇਆ ਜਾਵੇਗਾ, ਉਹ ਤੁਹਾਨੂੰ ਈਮੇਲ ਦੇ ਜ਼ਰੀਏ ਜਾਂ SMS ਦੇ ਜ਼ਰੀਏ ਬੁਲਾਇਆ ਜਾਵੇਗਾ। ਜੋ ਤੁਸੀਂ ਐਪਲੀਕੇਸ਼ਨ ਆਨਲਾਈਨ ਅਪਲਾਈ ਵੇਲੇ ਜੋ ਤੁਸੀਂ ਆਪਣੀ ਈਮੇਲ ਅਤੇ ਮੋਬਾਈਲ ਨੰਬਰ ਦਿੰਦੇ ਹੋ, ਉਸ ਦੇ ਰਾਹੀਂ ਹੀ ਬੁਲਾਇਆ ਜਾਵੇਗਾ। ਸੋ ਤੁਸੀਂ ਆਪਣਾ ਐਪਲੀਕੇਸ਼ਨ ਦੇ ਸਮੇਂ ਆਪਣਾ ਈਮੇਲ ਅਤੇ ਮੋਬਾਈਲ ਨੰਬਰ ਦੇਣਾ ਹੈ, ਉਹ ਉਹੀ ਦੇਣਾ ਹੈ ਜੋ ਹਮੇਸ਼ਾ ਤੁਹਾਡੇ ਕੋਲ ਚੱਲਦਾ ਰਹੇ। ਅਗਰ ਤੁਸੀਂ ਸਕਿੱਲ ਟੈਸਟ ਅਤੇ ਇੰਟਰਵਿਊ ਕਲੀਅਰ ਕਰ ਜਾਂਦੇ ਹੋ, ਤਾਂ ਉਸ ਤੋਂ ਬਾਅਦ ਤੁਹਾਡੀ ਡਾਕੂਮੈਂਟ ਵੈਰੀਫਿਕੇਸ਼ਨ ਅਤੇ ਕਰੈਕਟਰ ਵੈਰੀਫਿਕੇਸ਼ਨ ਹੋਵੇਗੀ ਅਤੇ ਉਸ ਤੋਂ ਬਾਅਦ ਇੱਕ ਮੈਡੀਕਲ ਐਗਜ਼ਾਮ ਹੋਏਗਾ। ਮੈਡੀਕਲ ਐਗਜ਼ਾਮ ਕਲੀਅਰ ਕਰਨ ਤੋਂ ਬਾਅਦ ਫਾਈਨਲ ਮੈਰਿਟ ਲਿਸਟ ਤਿਆਰ ਕੀਤੀ ਜਾਵੇਗੀ। ਇਹ ਜੋ ਤੁਹਾਡਾ ਸਾਰਾ ਪ੍ਰੋਸੈਸ ਹੋਵੇਗਾ, ਇਹ 1175 ਨੰਬਰਾਂ ਦਾ ਹੋਵੇਗਾ, ਜਿਸ ਦੇ ਵਿੱਚ 750 ਮਾਰਕਸ ਤੁਹਾਡੇ ਗੇਟ ਸਕੋਰ ਦੇ ਹੋਣਗੇ, 250 ਮਾਰਕਸ ਸਕਿੱਲ ਟੈਸਟ ਦੇ ਹੋਣਗੇ ਅਤੇ 175 ਮਾਰਕਸ ਜੋ ਹੋਣਗੇ, ਉਹ ਇੰਟਰਵਿਊ ਦੇ ਹੋਣਗੇ। ਅਤੇ ਜੋ 1175 ਨੰਬਰਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਮਾਰਕਸ ਲੈ ਕੇ ਆਉਂਦੇ ਨੇ, ਉਹਨਾਂ ਦੇ ਨਾਮ ਹੀ ਮੈਰਿਟ ਲਿਸਟ ਦੇ ਵਿੱਚ, ਜੋ ਫਾਈਨਲ ਮੈਰਿਟ ਲਿਸਟ ਹੈ, ਉਸ ਦੇ ਵਿੱਚ ਆਉਣਗੇ। ਇਸ ਭਰਤੀ ਨੂੰ ਅਪਲਾਈ ਕਰਨ ਦੀ ਜੋ ਫੀਸ ਰੱਖੀ ਗਈ ਹੈ, ਉਹ 200 ਰੁਪਏ ਰੱਖੀ ਗਈ ਹੈ, ਜਿਸ ਦੇ ਵਿੱਚ 100 ਰੁਪਏ recruitment ਪ੍ਰੋਸੈਸਿੰਗ ਫੀਸ ਹੋਵੇਗੀ ਅਤੇ 100 ਰੁਪਏ ਐਗਜ਼ਾਮੀਨੇਸ਼ਨ ਫੀਸ ਹੋਵੇਗੀ। ਤਾਂ ਟੋਟਲ ਦੋਸਤੋ, 200 ਰੁਪਇਆ ਜੋ ਇਸ ਭਰਤੀ ਦੇ ਲਈ ਫੀਸ ਰੱਖੀ ਗਈ ਹੈ।
ਅਤੇ ਜੋ SC, ST candidates ਜਾਂ ਫੀਮੇਲ ਕੈਂਡੀਡੇਟਸ ਜਾਂ ਐਕਸ ਸਰਵਿਸਮੈਨ ਕੈਂਡੀਡੇਟਸ ਨੇ, ਉਹਨਾਂ ਲਈ ਸਿਰਫ 100 ਰੁਪਏ ਫੀਸ ਹੋਵੇਗੀ। ਇਹਨਾਂ ਦੀ ਐਗਜ਼ਾਮੀਨੇਸ਼ਨ ਫੀ ਮਾਫ ਕਰਕੇ ਸਿਰਫ recruitment ਪ੍ਰੋਸੈਸਿੰਗ ਫੀਸ ਹੀ ਲੱਗੇਗੀ, ਜੋ 100 ਰੁਪਏ ਹੈ। ਇਸ ਭਰਤੀ ਨੂੰ ਆਨਲਾਈਨ ਅਪਲਾਈ ਕਰਨ ਤੋਂ ਪਹਿਲਾਂ ਜੋ ਜ਼ਰੂਰੀ ਦਸਤਾਵੇਜ਼ ਨੇ, ਉਹ ਮੈਂ ਤੁਹਾਨੂੰ ਇੱਕ ਵਾਰ ਦਿਖਾ ਦਿੰਦਾ ਹਾਂ ਸਕਰੀਨ ਦੇ ਉੱਪਰ। ਪਹਿਲੇ ਨੰਬਰ ਤੇ ਆ ਗਿਆ ਦੋਸਤੋ, valid email and mobile number। ਜਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਸਿਰਫ ਉਹੀ ਈਮੇਲ ਅਤੇ ਮੋਬਾਈਲ ਨੰਬਰ ਦਿਓ ਜੋ ਤੁਹਾਡੇ ਕੋਲ ਹਮੇਸ਼ਾ ਚੱਲਦਾ ਰਹੇ। ਦੂਸਰੇ ਨੰਬਰ ਤੇ ਆ ਗਿਆ scanned copy of recent passport size colour photo। ਇਸ ਪਾਸਪੋਰਟ ਸਾਈਜ਼ ਕਲਰ ਫੋਟੋ ਦਾ ਜੋ ਸਾਈਜ਼ ਹੈ, ਉਹ 100 ਤੋਂ 200 KB ਤੱਕ ਦਾ ਹੋਣਾ ਚਾਹੀਦਾ ਹੈ, JPG ਜਾਂ JPEG format ਦੇ ਵਿੱਚ, ਅਤੇ 12 ਹਫ਼ਤਿਆਂ ਤੋਂ ਜ਼ਿਆਦਾ ਪੁਰਾਣੀ ਨਹੀਂ ਹੋਣੀ ਚਾਹੀਦੀ ਇਹ ਫੋਟੋ ਤੁਹਾਡੀ, ਕਿਉਂਕਿ ਭਰਤੀ ਦਾ ਜਿੰਨਾ ਵੀ ਪ੍ਰੋਸੈਸ ਹੈ, ਉਸ ਦੇ ਵਿੱਚ ਤੁਹਾਡੀ ਇਹੀ ਫੋਟੋ ਚੱਲੇਗੀ। ਇਸ ਕਰਕੇ ਤੁਸੀਂ ਇਸ ਫੋਟੋ ਨੂੰ ਕਢਵਾ ਕੇ ਵੀ, ਪ੍ਰਿੰਟ ਕਰਕੇ ਵੀ ਰੱਖ ਲਿਓ। ਤੀਸਰੇ ਨੰਬਰ ਤੇ ਆ ਗਿਆ ਸਕੈਨਡ ਸਿਗਨੇਚਰ। ਜੋ ਤੁਹਾਡੇ ਸਿਗਨੇਚਰ ਨੇ, ਉਹ 80 ਤੋਂ 150 KB ਤੱਕ ਦਾ ਜੋ ਉਸ ਦਾ ਸਾਈਜ਼ ਹੈ, ਉਹ ਹੋਣਾ ਚਾਹੀਦਾ ਹੈ, JPG ਜਾਂ JPEG format ਦੇ ਵਿੱਚ। ਇਸ ਤੋਂ ਬਾਅਦ ਆ ਗਿਆ ਦੋਸਤੋ, valid ID proof issue by central state government, ਜਿਵੇਂ ਕਿ ਤੁਹਾਡਾ ਆਧਾਰ ਕਾਰਡ ਜਾਂ ਤੁਹਾਡਾ ਵੋਟਰ ਕਾਰਡ, ਜੋ ਸੈਂਟਰਲ ਗਵਰਨਮੈਂਟ ਜਾਂ ਸਟੇਟ ਗਵਰਨਮੈਂਟ ਦੇ ਵੱਲੋਂ ਕੋਈ ID proof ਜਾਰੀ ਕੀਤਾ ਹੁੰਦਾ ਹੈ, ਉਹ ਆ ਗਿਆ। ਉਸ ਤੋਂ ਬਾਅਦ ਸਰਟੀਫਿਕੇਟਸ, ਤੁਹਾਡੇ ਜੋ ਪੜ੍ਹਾਈ ਦੇ ਦਸਤਾਵੇਜ਼ ਨੇ, ਉਹ ਆ ਗਏ, ਜਿਵੇਂ ਕਿ ਤੁਹਾਡੀ ਮਾਰਕ ਸ਼ੀਟਸ ਹੋ ਗਈ 10ਵੀਂ ਦੀ, 12ਵੀਂ ਦੀ, ਡਿਪਲੋਮੇ ਦੀ ਜਾਂ ਗ੍ਰੈਜੂਏਸ਼ਨ ਜਾਂ ਪੋਸਟ ਗ੍ਰੈਜੂਏਸ਼ਨ ਦੀ, ਜਿੰਨੀ ਵੀ ਤੁਹਾਡੀ ਪੜ੍ਹਾਈ ਕੀਤੀ ਹੈ, ਉਹ ਸਾਰੇ ਪੜ੍ਹਾਈ ਦੇ ਸਾਰੇ ਹੀ ਦਸਤਾਵੇਜ਼ ਆ ਗਏ ਇਸ ਦੇ ਵਿੱਚ। ਲਾਸਟ ਤੇ ਦੋਸਤੋ, ਤੁਹਾਡਾ ਕੈਟਾਗਰੀ ਜਾਂ ਸਬ ਕੈਟਾਗਰੀ ਸਰਟੀਫਿਕੇਟ। ਅਗਰ ਤੁਸੀਂ ਫੀਸ ਮਾਫੀ ਜਾਂ ਏਜ ਰਿਲੈਕਸੇਸ਼ਨ ਲੈਣੀ ਹੈ, ਤਾਂ ਇਹ ਸਭ ਤੋਂ ਜ਼ਰੂਰੀ ਚੀਜ਼ ਹੈ। ਤੁਹਾਡੇ ਜੋ ਕੈਟਾਗਰੀ ਜਾਂ ਸਬ ਕੈਟਾਗਰੀ ਸਰਟੀਫਿਕੇਟ ਹੈ, ਇਹ ਵੀ ਅਪਲੋਡ ਕਰਨਾ ਜ਼ਰੂਰੀ ਹੈ। ਇਸ ਭਰਤੀ ਨੂੰ ਕਿੱਦਾਂ ਅਪਲਾਈ ਕਰਨਾ, ਉਹ ਵੀ ਆਪਾਂ ਦੇਖ ਲੈਂਦੇ ਹਾਂ। ਇਹਨਾਂ ਦੀ ਜੋ ਅਫੀਸ਼ੀਅਲ ਵੈਬਸਾਈਟਸ ਨੇ, ਜਿਵੇਂ ਕਿ www.mha.gov.in ਜਾਂ ਜੋ NCS ਦਾ ਜੋ ਪੋਰਟਲ ਹੈ www.ncs.gov.in, ਇਹਨਾਂ ਤੇ ਤੁਸੀਂ ਇਹਨਾਂ ਦੋਨਾਂ ਵਿੱਚੋਂ ਕਿਸੇ ਇੱਕ ਸਾਈਟ ਤੇ ਤੁਸੀਂ ਅਪਲਾਈ ਕਰ ਸਕਦੇ ਹੋ। ਅਤੇ ਇਸ ਭਰਤੀ ਲਈ ਜੋ ਅਪਲਾਈ ਕਰਨ ਦੀ ਰਜਿਸਟ੍ਰੇਸ਼ਨ ਹੈ, ਉਸ ਦੀ ਜੋ ਸਟਾਰਟਿੰਗ ਡੇਟ ਸੀ, ਉਹ 25/10/2025 ਸੀ ਅਤੇ ਜੋ ਲਾਸਟ ਡੇਟ ਹੈ, ਯਾਨੀ ਕਿ ਆਖਰੀ ਮਿਤੀ ਹੈ, ਉਹ ਹੈ 16/11/2025। ਮਤਲਬ ਤੁਸੀਂ 16/11/2025 ਤੋਂ ਪਹਿਲਾਂ ਪਹਿਲਾਂ ਇਹਨਾਂ ਦੋਨਾਂ ਵਿੱਚੋਂ ਕਿਸੇ ਵੀ ਇੱਕ ਪੋਰਟਲ ਤੇ ਆਪਣਾ ਐਪਲੀਕੇਸ਼ਨ ਰਜਿਸਟਰਡ ਕਰ ਦਿਓ। ਇਸ ਭਰਤੀ ਲਈ ਜੋ ਫੀਸ ਭਰਨ ਦੀ ਆਖਰੀ ਮਿਤੀ ਹੈ, ਉਹ ਵੀ 16/11/2025 ਰਾਤ ਦੇ 11:59 ਮਿੰਟ ਤੱਕ ਦੀ ਹੈ ਅਤੇ ਜੋ ਫੀਸ ਭਰਨੀ ਹੈ, ਉਹ ਵੀ ਉਸੇ ਹੀ ਵੈਬਸਾਈਟ ਦੇ ਉੱਪਰ ਭਰਨੀ ਹੈ ਜਿਸ ਵੈਬਸਾਈਟ ਦੇ ਉੱਪਰ ਤੁਸੀਂ ਆਪਣੀ ਰਜਿਸਟ੍ਰੇਸ਼ਨ ਕੀਤੀ ਹੈ ਇਸ ਐਪਲੀਕੇਸ਼ਨ ਦੇ ਲਈ। ਤੁਸੀਂ ਆਪਣੀ fees debit card, credit card ਜਾਂ ਨੈਟ ਬੈਂਕਿੰਗ ਜਾਂ UPI ਦੇ ਦੁਆਰਾ ਭਰ ਸਕਦੇ ਹੋ। ਆਪਣਾ ਐਪਲੀਕੇਸ਼ਨ ਫਾਰਮ ਪੂਰੇ ਧਿਆਨ ਦੇ ਨਾਲ ਭਰਨਾ ਹੈ, ਬਿਲਕੁਲ ਵੀ ਮਿਸਟੇਕ ਨਹੀਂ ਕਰਨੀ। ਇਸ ਐਪਲੀਕੇਸ਼ਨ ਦੇ ਦੋ ਸਟੈਪ ਹੋਣਗੇ, ਸਟੈਪ 1 ਅਤੇ ਸਟੈਪ 2। ਸਟੈਪ 1 ਅਤੇ ਸਟੈਪ 2 ਕਿੱਦਾਂ ਕਿੱਦਾਂ ਭਰਨਾ ਹੈ, ਉਹ ਤੁਹਾਨੂੰ ਜਦੋਂ ਤੁਸੀਂ ਆਨਲਾਈਨ ਅਪਲਾਈ ਕਰੋਗੇ, ਤੁਹਾਨੂੰ ਆਪਣੇ ਆਪ ਪਤਾ ਚੱਲ ਜਾਵੇਗਾ।
ਤੇ ਦੋਸਤੋ, ਜੋ ਵੀ ਸਟੈਪ ਤੁਸੀਂ ਸਬਮਿਟ ਕਰਨਾ ਹੈ, ਫਾਈਨਲ ਸਬਮਿਟ ਕਰਨਾ ਹੈ, ਉਸ ਤੋਂ ਬਾਅਦ ਇਸ ਨੂੰ ਐਡਿਟ ਨਹੀਂ ਕੀਤਾ ਜਾ ਸਕਦਾ। ਸੋ ਇਸ ਕਰਕੇ ਪੂਰੇ ਹੀ ਧਿਆਨ ਦੇ ਨਾਲ ਭਰਨਾ ਹੈ ਇਸ ਫਾਰਮ ਨੂੰ। ਤਾਂ ਦੋਸਤੋ, ਇਹ ਸੀ ਸਾਰੀ ਜ਼ਰੂਰੀ ਜਾਣਕਾਰੀ ਇੰਟੈਲੀਜੈਂਸ ਵਿਭਾਗ ਵਿੱਚ ਨਿਕਲੀ ਵੱਡੀ ਭਰਤੀ ਬਾਰੇ। ਇਸ ਭਰਤੀ ਦਾ ਜੋ ਅਫੀਸ਼ੀਅਲ ਨੋਟੀਫਿਕੇਸ਼ਨ ਹੈ PDF, ਉਹ ਤੁਹਾਨੂੰ ਇਸੇ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਵੇਗਾ। ਤੁਸੀਂ ਉੱਥੋਂ ਡਾਊਨਲੋਡ ਕਰਕੇ ਆਪਣੀ ਜੋ ਅਗਰ ਕੋਈ ਡਾਊਟ ਰਹਿ ਗਈ ਹੈ, ਉਹ ਦੇਖ ਸਕਦੇ ਹੋ, ਉੱਥੇ ਕਲੀਅਰ ਕਰ ਸਕਦੇ ਹੋ। ਬਾਕੀ ਅਗਰ ਕੋਈ ਡਾਊਟ ਰਹਿ ਗਈ ਹੈ ਤੁਹਾਨੂੰ, ਉਹ ਤੁਸੀਂ ਕਮੈਂਟਸ ਦੇ ਵਿੱਚ ਵੀ ਪੁੱਛ ਸਕਦੇ ਹੋ। ਤੁਹਾਨੂੰ ਸਾਡੇ ਵੱਲੋਂ ਸਾਂਝੀ ਕੀਤੀ ਗਈ ਅੱਜ ਦੀ update ਦੀ ਜਾਣਕਾਰੀ ਕਿੱਦਾਂ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਜੀ। ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਆਪਣੇ ਉਹਨਾਂ ਦੋਸਤਾਂ ਜਾਂ ਰਿਸ਼ਤੇਦਾਰਾਂ ਨੂੰ ਇਹ ਵੀਡੀਓ ਸ਼ੇਅਰ ਕਰ ਦਿਓ, ਜੋ ਇਸ ਭਰਤੀ ਨੂੰ ਅਪਲਾਈ ਕਰਨ ਦੇ ਲਈ ਐਲੀਜੀਬਲ ਨੇ। ਚਲੋ ਜੀ, ਮਿਲਦੇ ਹਾਂ ਅਗਲੀ update ਦੇ ਵਿੱਚ। ਤਦ ਤੱਕ ਲਈ ਦਿਓ ਇਜਾਜ਼ਤ ਜੀ, ਧੰਨਵਾਦ।